ਅਸਲੀ ਗੱਲ ਹੈ ਅਸਲ ਪੰਜਾਬੀਆਂ ਦੀ, ਪੰਗਾ ਲਿਆ ਨਾ ਕਿਸੇ ਨੂੰ ਲੈਣ ਦੇਣਾ। ਪਹਿਲਾਂ ਦੇਸ਼ ਵਿੱਚ ਚਿੱਟਾ ਨਹੀਂ ਰਹਿਣ ਦੇਣਾ, ਹੁਣ ਦਾੜ੍ਹੀ ਵਿੱਚ ਚਿੱਟਾ ਨਹੀਂ ਰਹਿਣ ਦੇਣਾ। ਇਹਨੂੰ ਨਾ ਮਰੋੜ ਕੇ ਬੱਤੀ ਬਣਾ ਕੇ ਲੈ ਲੈ।
Punjab ਦੇ ਮਸ਼ਹੂਰ ਗਾਇਕ Gurdas Maan ਨੇ ਹਮੇਸ਼ਾ ਹੀ ਆਪਣੀ ਆਵਾਜ਼ ਨਾਲ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ ਹੈ। ਉਹਨਾਂ ਦੇ ਗੀਤਾਂ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਸ਼ਾਂਤੀ ਹੈ। ਹਾਲਾਂਕਿ ਸਿੰਗਰ ਆਪਣੇ ਬਿਆਨਾਂ ਕਾਰਨ ਕਈ ਵਾਰ ਵਿਵਾਦਾਂ 'ਚ ਵੀ ਰਹਿ ਚੁੱਕੇ ਹਨ। Gurdas Maan ਜਲਦੀ ਹੀ ਆਪਣੀ ਅਮਰੀਕਾ ਦੌਰੇ ਤੇ ਰਵਾਨਾ ਹੋਣ ਜਾ ਰਹੇ ਹਨ, ਪਰ ਅਮਰੀਕਾ ਦੌਰੇ ਜਾਣ ਤੋਂ ਪਹਿਲਾਂ ਉਹਨਾਂ ਨੇ ਹੱਥ ਜੋੜ ਕੇ ਸਿੱਖ ਭਾਈਚਾਰੇ ਦੇ ਲੋਕਾਂ ਤੋਂ ਦੁੱਖ ਪਹੁੰਚਾਉਣ ਲਈ ਮਾਫੀ ਮੰਗੀ ਹੈ। ਗਾਇਕ ਦਾ ਇੱਕ ਹੋਰ ਬਿਆਨ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਉਹਨਾਂ ਨੇ ਇੱਕ ਅੰਗਰੇਜ਼ੀ ਵੈਬ ਪੋਰਟਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਕਿਹਾ ਹੈ ਕਿ ਜੇਕਰ ਮੇਰੇ ਸ਼ਬਦਾਂ ਨਾਲ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮੈਂ ਕੰਨ ਫੜ ਕੇ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਸ਼ੇਅਰ ਕਰਕੇ ਇਹ ਵੀ ਕਿਹਾ ਕਿ ਮੇਰੇ ਤੇ ਗੁਰੂ ਮਹਾਰਾਜ ਦੀ ਬੇਅਦਬੀ ਕਰਨ ਦੇ ਦੋਸ਼ ਲੱਗੇ ਹਨ, ਜਿਸ ਕਾਰਨ ਲੋਕਾਂ ਨੇ ਮੇਰੇ ਖਿਲਾਫ ਮੋਰਚਾ ਖੋਲ੍ਹ ਲਿਆ ਹੈ। ਪੰਜਾਬੀ ਭਾਸ਼ਾ ਨਾਲ ਜੁੜਿਆ ਵੀ ਇੱਕ ਮੁੱਦਾ ਸੀ। ਸਿਰਫ ਇਹ ਕਹਿਣਾ ਚਾਹੁੰਦਾ ਹਾਂ ਕਿ ਮੇਰੇ ਸ਼ਬਦਾਂ ਨੂੰ ਗਲਤ ਸਮਝਿਆ ਗਿਆ ਹੈ, ਪਰ ਜੇਕਰ ਮੈਂ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਤਾਂ ਮੈਂ ਉਹਨਾਂ ਦੇ ਕੋਲੋਂ ਮਾਫੀ ਚਾਹੁੰਦਾ ਹਾਂ, ਕਿਉਂਕਿ ਲੋਕਾਂ ਨੇ ਹੀ ਮੈਨੂੰ ਸਟਾਰ ਬਣਾਇਆ ਹੈ।
ਆ। ਮੈਂ ਖੁੱਲੇ ਦਿਲ ਤੁਹਾਨੂੰ ਮੌਕਾ ਦੇਣਾ, ਖੁੱਲੀ ਤਰ੍ਹਾਂ ਤੁਸੀਂ ਇਹਦਾ ਜਵਾਬ ਦੇ ਸਕਦੇ ਹੋ।
ਮੱਲ੍ਹੀ ਸਾਹਿਬ, ਜਿਹੜੇ ਇਲਜ਼ਾਮਾਤ ਮੇਰੇ ਤੇ ਲੱਗੇ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਕਿ ਮੈਂ ਫਲਾਨੀ ਜਗ੍ਹਾ ਤੇ ਇਸ ਤਰ੍ਹਾਂ ਕੀਤਾ, ਮੈਂ ਬਾਬਿਆਂ ਦੇ ਡੇਰੇ ਦੇ ਵਿੱਚ ਗੁਰੂ ਮਹਾਰਾਜ ਦੀ ਤੋਹੀਨ ਕੀਤੀ, ਮੈਂ ਸਟੇਜ ਦੇ ਉੱਤੇ, ਮੰਚ ਦੇ ਉੱਤੇ ਮੇਰੇ ਲਈ ਮੁਰਦਾਬਾਦ ਬੁਲਾ ਰਹੇ ਸੀ ਲੋਕ, ਮੈਥੋਂ ਕੁਝ ਬੋਲਿਆ ਗਿਆ ਔਰ ਪੰਜਾਬੀ ਜ਼ੁਬਾਨ ਬਾਰੇ ਮੈਂ ਕੁਝ ਗੱਲ ਹੋਰ ਕਹਿਣੀ ਚਾਹੁੰਦਾ ਸੀ, ਸਮਝ ਕੁਝ ਹੋਰ ਗਏ। ਇਹ ਅਲੱਗ-ਅਲੱਗ ਜਿੰਨੇ ਵੀ ਤੁਸੀਂ ਬੋਲੇ ਆ, ਜਿਹਦੇ ਲਈ ਵੀ, ਜਿਹਦਾ ਵੀ ਮੇਰੇ ਕੋਲੋਂ ਦਿਲ ਦੁਖਿਆ ਹੋਵੇ, ਜਿਸ ਮੇਰੇ ਜ਼ੁਬਾਨ ਦੇ ਵਿੱਚੋਂ ਨਿਕਲੇ ਹੋਏ ਬੋਲ ਨਾਲ ਕਿਸੇ ਦੀ ਰੂਹ ਹਰਟ ਹੋਈ ਹੋਵੇ, ਤਕਲੀਫ ਹੋਈ ਹੋਵੇ, ਮੈਂ ਉਹਨਾਂ ਸਾਰਿਆਂ ਲਈ ਸ਼ਮਾ ਦਾ ਯਾਚਕ ਹਾਂ ਔਰ ਮੈਂ ਮਾਫੀ ਮੰਗਦਾ ਉਹਨਾਂ ਸੱਜਣਾ ਬੇਲੀਆਂ ਤੋਂ, ਕਿਉਂਕਿ ਮੇਰੇ ਨਾਲ ਮੇਰੇ ਤਾਂ ਉਹੀ ਲੋਕ ਨੇ ਜਿਨ੍ਹਾਂ ਨੇ ਮੈਨੂੰ ਚੜਾਇਆ। ਬਾਬਾ ਜੀ, ਅੱਜ ਮੇਰੇ ਅੱਜ ਮੇਰੇ ਉਸ ਮੁਕਾਮ ਨੂੰ ਮਤਲਬ ਇਸ ਤਰ੍ਹਾਂ ਕੋਈ ਸੋਚ ਕੇ ਮੇਰੇ ਤੇ ਕੋਈ ਲਗਾਵੇ ਤੇ ਮੈਂ ਸੋਚਦਾ ਕਿ ਮੈਨੂੰ ਮੈਨੂੰ ਵੀ ਤਕਲੀਫ ਹੋਈ ਸੀ, ਬਹੁਤ ਤਕਲੀਫ ਹੋਈ ਸੀ ਮੈਨੂੰ, ਹਰ ਚੀਜ਼ ਲਈ ਤਕਲੀਫ ਹੋਈ ਸੀ ਕਿ ਜਦੋਂ ਕਿ ਮੈਂ ਗੁਰੂ ਸਾਹਿਬ ਬਾਰੇ ਹੀ ਗਾਇਆ। ਨੀਲੇ ਘੋੜੇ ਉੱਤੇ ਬੈਠੇ ਸੰਤ ਸਿਪਾਹੀਆ, ਲੱਖਾਂ ਤੇ ਕਰੋੜਾਂ ਵਾਰੀ ਤੈਨੂੰ ਪ੍ਰਣਾਮ, ਸੌ ਸੌ ਵਾਰੀ ਚੁੰਮਾਂ ਸਾਹਿਬਾਂ ਜੁੱਤੀਆਂ ਮੈਂ ਤੇਰੀਆਂ ਨੂੰ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ। ਪਿਤਾ ਵਾਰ, ਪੁੱਤ ਵਾਰ, ਮਾਂ ਵਾਰ, ਆਪ ਵਾਰ, ਖਾਲਸਾ ਸਜਾਇਆ ਵਾਰ ਸਾਰਾ ਖਾਨਦਾਨ, ਸਿੱਖਾਂ ਦਾ ਹੀ ਗੁਰੂ ਨਹੀਂ ਤੂੰ ਸਤਿਗੁਰੂ ਹਿੰਦ ਦਾ, ਗਊਆਂ ਤੇ ਗਰੀਬਾਂ ਤੂੰ ਨਿਮਾਣਿਆਂ ਦਾ ਮਾਣ, ਮੈਂ ਤੇ ਗਰੀਬ ਤੇਰੇ ਦਾਸਾਂ ਦਾ ਵੀ ਦਾਸ ਹਾਂ, ਭੁੱਲਾਂ ਚੁੱਕਾਂ ਮਾਫ ਕਰੀ ਸਾਹਿਬ ਮਿਹਰਬਾਨ।
ਤਾਂ ਮੈਂ ਤਾਂ ਉਹਨੇ ਜੇ ਮੈਂ ਉਹਨਾਂ ਤੋਂ ਮਾਫੀ ਮੰਗਦਾ ਤਾਂ ਉਹਨਾਂ ਦੇ ਸ਼ਿਸ਼ਾਂ ਤੋਂ, ਉਹਨਾਂ ਦੇ ਸਾਰੇ ਸਿੱਖ ਨੁਮਾਇੰਦਗੀ ਕਰਨ ਵਾਲੇ ਜਿੰਨੇ ਵੀ ਜਿੱਥੇ ਵੀ ਜਿੱਥੇ ਵੀ ਬੈਠੇ ਨੇ, ਸਾਰੇ ਉਹਨਾਂ ਸੱਜਣਾ ਤੋਂ ਮਾਫੀ ਮੰਗਦਾ। ਮੇਰੀ ਹੱਥ ਜੋੜ ਕੇ ਮਾਫੀ ਹੈ ਕਿ ਇਹਨਾਂ ਚੀਜ਼ਾਂ ਨੂੰ ਮੈਂ ਤਾਂ ਸੋਚਿਆ ਯਾਰ ਭੁੱਲ ਗਏ ਹੋਣਗੇ ਯਾਰ। ਪੰਜਾਬੀਆਂ ਦੇ ਵੱਡੇ ਦਿਲ ਨੇ, ਫਰਾਖ ਦਿਲ ਨੇ ਬਾਬਾ ਜੀ, ਵੱਡੀਆਂ ਵੱਡੀਆਂ ਚੀਜ਼ਾਂ ਮਾਫ ਕਰ ਦਿੱਤੀਆਂ ਬਾਬਾ। ਮੈਂ ਸੋਚਿਆ ਯਾਰ ਇੱਕ ਗੱਲ ਤੇ ਅੜੇ ਬੈਠੇ ਯਾਰ, ਇਹ ਜ਼ਿੱਦ ਪੰਜਾਬੀਆਂ ਲਈ ਚੰਗੀ ਨਹੀਂ, ਸਾਡੇ ਸਾਰਿਆਂ ਲਈ, ਕਿਸੇ ਲਈ ਵੀ ਨਹੀਂ ਅੱਛੀ। ਪੰਜਾਬੀ ਕਲਚਰ, ਮਾਂ ਬੋਲੀ ਦੀ ਸੇਵਾ ਕਰਦੇ ਕਰਦੇ ਮੈਂ ਇੱਥੋਂ ਤੱਕ ਅਪੜਿਆ। ਮੈਂ ਕੀ ਸੇਵਾ ਕਰਨੀ ਸੀ, ਮਾਂ ਬੋਲੀ ਨੇ ਮੇਰੀ ਸੇਵਾ ਕੀਤੀ ਆ ਕਿ ਜੋ ਕੁਝ ਦਿੱਤਾ ਮੈਂ ਮਾਂ ਬੋਲੀ ਦਾ ਖੱਟਿਆ ਖਾ ਰਿਹਾ।
ਵਾਹ,
ਪੰਜਾਬੀ ਇਹ ਜ਼ਬਾਨੇ ਨੀ ਰਕਾਨੇ ਮੇਰੇ ਦੇਸ਼ ਦੀਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ, ਮੀਡੀਆਂ ਖਿਲਾਰੀ ਫਿਰੇ ਬੁੱਲੇ ਦੀਏ ਕਾਫੀਏ ਨੀ, ਕਿਹਨੇ ਤੇਰਾ ਲਾ ਲਿਆ ਸ਼ਿੰਗਾਰ। ਮੈਂ ਤਾਂ ਬੋਲ ਬੋਲ ਹੈ ਬੇਅਦਬੇ ਬੇਕਦਰਾਂ ਨੇ ਕਦ ਕਦ ਕਦਰ ਕਿਸੇ ਦੀ ਪਾਈ, ਆਪਣੀ ਮਾਂ ਨੂੰ ਨੰਗਿਆਂ ਕਰਕੇ ਲੱਗ ਪਏ ਖਾਣ ਕਮਾਈ, ਪੁੱਤਾਂ ਨੂੰ ਪੜ੍ਹਾ ਕੇ ਅੰਗਰੇਜ਼ੀ ਕਹਤੇ ਕਹਦੇ ਅਸੀਂ ਤੇਰੀ ਚਿਖਾ ਕਰੀ ਬੈਠਿਆਂ ਤਿਆਰ। ਪੰਜਾਬੀ ਜ਼ਬਾਨੇ ਨੀ ਰਕਾਨੇ ਮੇਰੇ ਦੇਸ਼ ਕੀ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ। ਵਾਰਸ ਬੁੱਲੇ ਸ਼ਾਹ ਹੁਸੈਨ ਜੇ ਹਾਸ਼ਮ ਕਾਦਰ ਯਾਰਾਂ, ਘਰ ਘਰ ਵਿੱਚ ਤੈਨੂੰ ਅਦਬ ਬਖਸ਼ਿਆ ਸ਼ਾਇਰਾਂ ਤੇ ਫਨਕਾਰਾਂ। ਸੰਨ ਸੰਤਾਲੀ ਵਿੱਚ ਹੋਇਆ ਅਧਰੰਗ ਤੈਨੂੰ, ਫੇਰ ਨਾ ਤੂੰ ਹੋਈ ਪੱਬਾਂ ਭਾਰ।
ਹਾਏ ਹਾਏ,
ਮੇਰੇ ਸਾਹ ਮੈਂ ਐਸੇ ਮੈਂ ਇਸ ਦੁਖਾਂਤ ਤੋਂ ਮਾਫੀ ਚਾਹੁੰਦਾ।
ਬਹੁਤ ਗੁਰਦਾਸ ਮਾਨ ਹੋਣਾ ਦਾ ਕੋਈ ਹੋਰ ਹੀ ਰੂਪ ਅੱਜ ਮੈਂ ਵੇਖ ਰਿਹਾ। ਮੈਂ ਤੇ ਵਾਹਵਾ ਕੁੜੱਤਣ ਭਰੇ ਕੁਝ ਸਵਾਲ ਲੈ ਕੇ ਆਇਆ ਸਾਂ। ਮੈਂ ਇਹਨਾਂ ਸਵਾਲਾਂ ਤੋਂ ਅੱਡ ਹੁਣ ਸਵਾਲ ਉਹਨਾਂ ਪੰਜਾਬੀਆਂ ਨੂੰ ਕਰਨਾ ਹੈ ਜਿਨ੍ਹਾਂ ਨੂੰ ਇਹ ਗਿਲਾ ਸ਼ਿਕਵਾ ਰਿਹਾ ਕਿ ਗੁਰਦਾਸ ਮਾਨ ਹੋਣਾ ਨੇ ਆਪਣੀਆਂ ਕਰਨੀਆਂ ਦੀ ਮਾਫੀ ਨਾ ਮੰਗੀ। ਇਸ ਤੋਂ ਵੱਧ ਕੀ ਹੋਣਾ? ਇਹ ਪ੍ਰੂਫ ਹੈ ਕਿ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗ ਲਈ। ਹੁਣ ਤੁਹਾਡੇ ਅਮਰੀਕਾ ਦੇ ਇਸ ਫੇਰੇ ਦੀ ਜੀ ਅਸੀਂ ਉਡੀਕ 'ਚ ਹਾਂ ਔਰ ਸਵਾਲ ਹੈ ਉਹਨਾਂ ਤੋਂ ਜਿਹੜੇ ਇਹਨਾਂ ਸਾਰਿਆਂ ਇਸ਼ੂਜ਼ ਦੇ ਉੱਤੇ ਗੱਲ ਕਰ ਰਹੇ ਸਨ। ਇੱਕ ਬੰਦਾ ਜਦੋਂ ਰੱਬ ਦੀ ਬਰਗਾਹ 'ਚ, ਉਹਦੇ ਦਰਬਾਰ 'ਚ ਮਾਫੀ ਮੰਗਦਾ ਤੇ ਰੱਬ ਵੀ ਉਹਨੂੰ ਮਾਫ ਕਰ ਦਿੰਦਾ। ਇਹ ਸਵਾਲ ਆਪਣੇ ਜ਼ਮੀਰ ਤੋਂ, ਆਪਣੇ ਆਪ ਤੋਂ ਜ਼ਰੂਰ ਪੁੱਛਣਾ। ਔਰ ਜੇ ਦਿਲ ਦੀ ਮੈਲ ਸਾਫ਼ ਹੋ ਗਈ ਹੋਏ, ਉਹ ਇੱਕ ਕੰਮ ਜਿਹੜਾ ਅਸੀਂ ਚਾਹੁੰਦੇ ਸਾਂ ਗੁਰਦਾਸ ਮਾਨ ਹੁਣੇ ਮਾਫੀ ਮੰਗਣ, ਤੇ ਦੋਵੇਂ ਹੱਥ ਜੋੜ ਕੇ ਉਹਨਾਂ ਨੇ ਆਖਿਆ ਕਿ ਜਿਹੜੀਆਂ ਮੈਂ ਉਹਨਾਂ ਤੋਂ ਕੋਲ ਸਵਾਲ ਪੁੱਛੇ ਉਹਨਾਂ ਦੀ ਵੀ ਮਾਫੀ, ਤੇ ਜਿਹੜੀ ਨਹੀਂ ਹੋਈ ਉਹਨਾਂ ਦੀ ਵੀ ਮਾਫੀ। ਮੇਰਾ ਖਿਆਲ ਹੈ ਕਿ ਇਸ ਤੋਂ ਬਾਅਦ ਅਗਲਾ ਸਵਾਲ ਜਿਹੜਾ ਉਹ ਮੇਰਾ ਬਣਦਾ ਨਹੀਂ ਗਾ ਹੈ। ਅਗਲਾ ਸਵਾਲ ਮੇਰਾ ਤੁਹਾਡੇ ਵਰਗੇ ਸੁਣਨ ਵਾਲੇ ਔਰ ਦੇਖਣ ਵਾਲਿਆਂ ਤੋਂ ਮੈਂ, ਮੈਂ ਸੈਕਿੰਡ ਲਾਂਗਾ ਤੁਹਾਡੇ।
ਓਏ ਮੇਰੇ ਮਾਲਕ ਆ, ਇੱਕੋ ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਬਾਬਾ ਜੀ ਮੱਲੀ ਸਾਹਿਬ, ਇੱਕ ਅੰਮ੍ਰਿਤ ਦੀ ਬੂੰਦ ਹੀ ਕਾਫੀ ਅੱਗ ਬੁਝਾਵਣ ਲਈ, ਇੱਕੋ ਸਿਰ ਹੀ ਕਾਫੀ ਹੁੰਦਾ ਕੌਮ ਜਗਾਵਣ ਲਈ।
ਹਾਏ ਹਾਏ, ਵਾਹ ਵਾਹ। ਹੁਣ ਇਹ ਜਿਹੜੇ ਪ੍ਰੋਟੈਸਟ ਨੇ,
ਮੈਂ ਪੰਜ ਸਿਰਾਂ ਦੇ ਬਦਲੇ ਸਿਰ ਦਸਤਾਰ ਪੰਜਾਬੀ ਏ, ਮੇਰਾ ਯਾਰ ਪੰਜਾਬੀ ਏ, ਮੇਰਾ ਪਿਆਰ ਪੰਜਾਬੀ ਏ ਯਾਰ।
ਵਾਹ ਵਾਹ ਵਾਹ,
ਮੈਂ ਮੁਨਕਰ ਨਹੀਂ ਹੋ ਸਕਦਾ ਇਸ ਤੋਂ ਬਾਬਾ। ਔਰ ਨਾ ਮੇਰੇ ਸੱਜਣ ਬੇਲੀ ਜਿਹੜੇ ਮੇਰੇ ਨਾਲੋਂ ਨਾਰਾਜ਼ ਵੀ ਆ, ਉਹ ਵੀ ਨਹੀਂ ਮੁਨਕਰ ਹੋ ਸਕਦੇ ਕਿ ਗੁਰਦਾਸ ਨੇ ਕਦੇ ਮਾੜਾ ਲਿਖਿਆ ਹੀ ਆ।
ਨਾ ਮਾੜਾ ਕਿਸੇ ਨੂੰ ਕਿਹਾ ਹੈ। ਜੇ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਗਈ ਹੋਵੇ ਸਹਿਜ ਦੇ ਵਿੱਚ, ਜਾਣੇ ਅਣਜਾਣੇ ਵਿੱਚ ਵੀ ਹੋਈ ਹੋਵੇ ਭੁੱਲ, ਮੈਂ ਮੇਰੇ ਸੁਪਨੇ ਦੇ ਵਿੱਚ ਵੀ ਮੈਥੋਂ ਗੁਸਤਾਖੀ ਹੋਵੇ, ਮੈਂ ਮਾਫੀ ਚਾਹੁੰਦਾ। ਮੈਥੋਂ ਤਾਂ ਯਾਰ ਕਿਸੇ ਨੂੰ ਧੱਕਾ ਵੱਜ ਜੇ, ਮੈਂ ਉਸ ਤੋਂ ਹੀ ਮਾਫੀ ਮੰਗਦਾ ਰਹਿਣਾ।
ਬਸ ਜੀ, ਇਸ ਤੋਂ ਬਾਅਦ ਮੈਂ ਗੁਰਦਾਸ ਮਾਨ ਜੀ, ਇਸ ਮਾਫੀ ਤੋਂ ਬਾਅਦ ਮੈਂ ਹੁਣ ਸਿਰਫ ਇਹ ਸਵਾਲ ਰੱਖਾਂਗਾ ਕਿ ਜਿਹੜੇ ਹਜੇ ਵੀ ਇਹਤਜਾਜ ਕਰਦੇ ਨੇ, ਜਿਹੜੇ ਹਜੇ ਵੀ ਪ੍ਰੋਟੈਸਟ ਕਰਦੇ ਨੇ, ਜਿਹੜੇ ਹਜੇ ਵੀ ਗੱਲ ਕਰਦੇ ਨੇ, ਉਹਨਾਂ ਨੂੰ ਮੇਰਾ ਇਹ ਸਵਾਲ ਹੈ ਕਿ ਇਹ ਮਾਫੀ ਜਿਹੜੀ ਦੋ ਟੋਕ ਲਫ਼ਜ਼ਾਂ 'ਚ ਇਸ ਤੋਂ ਪਹਿਲਾਂ ਨਹੀਂ ਸੀਗੀ ਹੈ, ਅੱਜ ਮੇਰੇ ਇਸ ਪ੍ਰੋਗਰਾਮ 'ਚ ਹੋਈ ਹੈ ਔਰ ਇਹ ਆਪ ਸਭ ਦੇ ਰੂਬਰੂ ਹੈ, ਕੀ ਇਸ ਤੋਂ ਬਾਅਦ ਸਾਡਾ ਜ਼ਮੀਰ ਸਾਨੂੰ ਕੁਝ ਹਿਲਾਉਂਦਾ ਹੈ? ਮੇਰਾ ਖਿਆਲ ਹੈ ਬਤੌਰ ਪੰਜਾਬੀ ਅਸੀਂ ਬਹੁਤ ਕੁਝ ਮਾਫ ਕੀਤਾ, ਜਿੱਦਾਂ ਇੱਕ ਇਤਿਹਾਸਕ ਰੈਫਰੈਂਸ ਹਵਾਲਾ ਗੁਰਦਾਸ ਮਾਨ ਹੋਣਾ ਨੇ ਵੀ ਦਿੱਤਾ। ਹੁਣ ਸਾਨੂੰ ਆਪਣੇ ਦਿਲ ਦੇ ਬੂਹੇ ਵੀ ਖੁੱਲੇ ਰੱਖਣੇ ਚਾਹੀਦੇ, ਬਾਹਾਂ ਦੇ ਵੀ, ਅੱਖਾਂ ਦੇ ਵੀ, ਔਰ ਸਵਾਗਤ ਕਰਨਾ ਚਾਹੀਦਾ ਹੈ ਗੁਰਦਾਸ ਮਾਨ ਹੋਣਾ ਤੋਂ। ਇਸ ਤੋਂ ਪਹਿਲਾਂ ਜਿੰਨੀਆਂ ਗੱਲਾਂ ਹੋਈਆਂ ਉਹਨਾਂ ਤੇ ਉਹਨਾਂ ਨੇ ਖੁੱਲੇ ਦਿਲ ਮਾਫੀ ਮੰਗੀ। ਗੁਰਦਾਸ ਮਾਨ ਸਾਹਿਬ, ਮੈਂ ਅੱਜ ਦੇ ਇਸ ਇੰਟਰਵਿਊ ਨੂੰ ਇੱਥੇ ਹੀ ਮੁਕਾਉਣਾ। ਮੈਂ ਬਹੁਤ ਸਾਰੀਆਂ ਗੱਲਾਂ ਪੁੱਛਣੀਆਂ ਸੀ, ਪਰ ਉਹ ਸਾਰੀਆਂ ਗੱਲਾਂ ਹੁਣ ਜਦੋਂ ਤੁਸੀਂ ਅਮਰੀਕਾ ਪਹੁੰਚੋਗੇ ਉਦੋਂ ਮੈਂ ਤੁਹਾਡੇ ਰੂਬਰੂ ਹੋ ਕੇ ਪੁੱਛਾਂਗਾ। ਅਹ ਮੇਰੇ ਦਿਲ ਦੇ ਵਿੱਚ ਬਹੁਤ ਸਾਰੀ ਮੈਲ ਸੀ, ਤੁਸੀਂ ਹੱਥ ਜੋੜ ਕੇ ਉਹ ਸਾਰਾ ਧੋਬੀ ਘਾਟ ਦੇ ਅਹ ਕਹਿ ਲਵੋ ਕਿ ਕੱਪੜੇ ਦੇ ਧੋਣ ਤਰ੍ਹਾਂ ਉਹ ਸਾਰਾ ਕੱਢ ਦਿੱਤਾ। ਮੇਰਾ ਮਨ ਸਾਫ਼ ਹੈ। ਸੋ ਮੈਂ ਜੋ ਸਮਝਦਾ ਸਾਂ ਕਿ ਪੰਜਾਬੀ ਦੇ ਮਾਮਲੇ ਦੇ ਵਿੱਚ ਤੁਹਾਡਾ ਜਿਹੜਾ ਇਹ ਕੰਮ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੈ, ਉਹ ਸਭ ਗਲਤੀਆਂ ਜਿਹੜੀਆਂ ਮੈਂ ਉਹਨਾਂ ਨੂੰ ਧੋ ਲਿਆ। ਸੋ ਮੈਂ ਥੋੜਾ ਜਿਹਾ ਇਮੋਸ਼ਨਲ ਵੀ ਹੋ ਗਿਆ। ਅਹ ਮੈਂ ਮਾਫੀ ਚਾਹੁੰਦਾ ਕਿ ਕੁੜੱਤਣ ਭਰੇ ਕੁਝ ਸਵਾਲ ਸਨ ਔਰ ਤੁਸੀਂ ਆਪਣੀ ਗਾਇਕੀ ਮਿੱਠੇ ਜਵਾਬ ਦਿੱਤੇ।
ਭੁੱਲਾਂ ਬੜੇ ਬੜੇ ਵੱਡਿਆਂ ਤੋਂ ਹੋਈਆਂ ਬਾਬਾ। ਐਸਾ ਕਿਹੜਾ ਬੰਦਾ ਜਿਹੜਾ ਜਿਹਨੇ ਗੁਨਾਹ ਨਹੀਂ ਕੀਤਾ, ਕੋਈ ਪਾਪ ਨਹੀਂ ਕੀਤਾ, ਕੋਈ ਕੋਈ ਸਾਫ਼ ਸੁੱਚਾ ਆਦਮੀ ਕੋਈ ਵੀ ਨਹੀਂ ਹੋਏਗਾ। ਕਈਆਂ ਦੇ ਅੰਦਰ ਛੁਪੇ ਹੋਏ ਨੇ, ਕਈਆਂ ਦੇ ਬਾਹਰ ਛੁਪੇ ਹੋਏ। ਪਰ ਕੋਈ ਕੋਈ ਹਸਤੀ ਨੂੰ ਜਿੱਥੋਂ ਤੁਸੀਂ ਪਹੁੰਚਾ ਦਿੰਦੇ ਹੋ, ਫਿਰ ਉਸ ਤੋਂ ਤੁਸੀਂ ਉਮੀਦ ਨਹੀਂ ਰੱਖਦੇ ਕਿ ਯਾਰ ਇਸ ਇਹ ਕੋਈ ਇਸ ਤਰ੍ਹਾਂ ਸ਼ਬਦ ਬੋਲੇ। ਪਰ ਆਫਟਰ ਆਲ ਮੈਂ ਵੀ ਇਨਸਾਨ ਆ ਯਾਰ। ਕੋਈ ਮੇਰੀ ਮਾਂ ਨੂੰ ਗਾਲ ਕੱਢੇ, ਮੇਰੀ ਮਾਂ ਨੂੰ ਗੱਦਾਰ ਕਵੇ, ਤੇ ਮੇਰੇ ਅੰਦਰ ਦਾ ਕੋਈ ਇਨਸਾਨ, ਕੋਈ ਜ਼ਮੀਰ ਨਹੀਂ ਜਾਗੇਗੀ ਬਾਬਾ ਜੀ? ਮੈਂ ਕੁਝ ਬੋਲੂੰਗਾ ਨਹੀਂ?
ਜੀ।
ਉਹ ਮੇਰੇ ਲਈ ਮੁਰਦਾ ਬੁਲਾ ਬਾਹਰ ਬੁਲਾਈ ਜਾਣ, ਮੇਰੇ ਸਾਈਂ ਨੂੰ ਗਾਲਾਂ ਕੱਢ ਰਹੇ ਨੇ, ਮੇਰੀ ਮਾਈ ਨੂੰ ਗਾਲਾਂ ਕੱਢੀਆਂ ਨੇ ਯਾਰ। ਮੇਰੀ ਮਾਈ ਨੂੰ, ਮੈਨੂੰ ਕਿਹਾ ਗੁਰਦਾਸ ਨੂੰ ਜੰਮਣ ਵਾਲੀ ਮਾਂ ਗੱਦਾਰ ਹੈ।
ਗੁਰਦਾਸ ਮਾਨ ਜੀ, ਤੁਹਾਡੀ ਮਾਫੀ ਤੋਂ ਬਾਅਦ ਇਹ ਸਾਰੀਆਂ ਸ਼ੈਵਾਂ, ਜਦੋਂ ਤੁਸੀਂ ਇਹ ਕਹਿਤਾ ਕਿ ਜੋ ਹੋਇਆ ਉਹਦੀ ਵੀ ਮਾਫੀ, ਜੋ ਨਹੀਂ ਹੋਇਆ ਉਹਦੀ ਵੀ ਮਾਫੀ, ਮੇਰਾ ਖਿਆਲ ਹੈ ਫਿਰ ਦਲੀਲਾਂ ਵਜ਼ਾਹਤ
ਮੈਂ ਪਰ ਫਿਰ ਫਿਰ ਵੀ ਮਤਲਬ ਮੈਨੂੰ ਅਜੀਬ ਲੱਗਦਾ ਨੇ ਕਈ ਵਾਰੀ ਯਾਰ। ਹਾਂਜੀ, ਮੈਂ ਮਾਫੀ ਮੰਗ ਲਈ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਹਰ ਇੱਕ ਇਨਸਾਨ ਦੇ ਵਿੱਚ ਤੁਸੀਂ ਪੁੱਛੋ ਕਿਸੇ ਤੋਂ ਕਿ ਯਾਰ ਤੂੰ ਐਸਾ, ਜਦੋਂ ਤੇਰੇ ਨਾਲ ਕੋਈ ਇਹ ਗੱਲ ਹੋ ਜੇ ਤਾਂ ਤੂੰ ਕੀ ਕਰੇਂਗਾ? ਜੋ ਮੇਰੀ ਥਾਂ ਮੇਰੀ ਥਾਂ ਤੇ ਉਹ ਕੋਈ ਹੁੰਦੇ, ਮੈਨੂੰ ਗੋਲੀ ਮਾਰ ਦਿੰਦੇ।
ਜੀ, ਇਹ ਸਵਾਲ ਉਹਨਾਂ ਸਾਰਿਆਂ
ਕੋਈ ਵੀ ਬੰਦਾ, ਜੇ ਮੈਂ ਕਿਸੇ ਦੀ ਮਾਂ ਨੂੰ ਗਾਲ ਕੱਢਾਂ ਤੇ ਮੈਨੂੰ ਗੋਲੀ ਵੱਜ ਸਕਦੀ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
Gurdas Maan ਜੀ, ਬਹੁਤ ਬਹੁਤ ਧੰਨਵਾਦ ਕਿ ਇਹ ਖਾਸ ਗੱਲਬਾਤ ਜਿਹੜੀ ਮੇਰੇ ਅੰਦਰ, ਮਾਫੀ ਚਾਹੁੰਦਾ, ਕੋਈ ਚੁਆਂਤੀ ਭਾਂਬੜ ਧੁਖਣਾ ਸੀਗੀ, ਮੈਂ ਉਹ ਤੇ ਪੁੱਛ ਲਈ। ਮੈਨੂੰ ਉਮੀਦ ਹੈ ਕਿ ਮੇਰੇ ਤਰ੍ਹਾਂ ਪੰਜਾਬੀ ਬੋਲੀ ਦੇ ਕਈ ਪੁੱਤਰਾਂ ਨੂੰ ਬਹੁਤ ਸਾਰਿਆਂ ਸਵਾਲਾਂ ਦਾ, ਬਹੁਤ ਸਾਰੀ ਨਫ਼ਰਤ ਭਰੀ ਪੀਪ ਦਾ ਜਵਾਬ ਲੱਭ ਗਿਆ ਹੋਵੇਗਾ। ਬਹੁਤ ਸਾਰੀ ਗੱਲਬਾਤ ਜਿਹੜੀ ਉਹ ਉਹਨਾਂ ਤੱਕ ਪਹੁੰਚ ਗਈ, ਮਨ ਸਾਫ਼ ਹੋ ਗਿਆ।
ਮਿਹਰ ਕਰੇ, ਸਭ ਤੇ ਕਿਰਪਾ ਕਰੇ ਔਰ ਸਭ ਨੂੰ ਸਮਤ ਬਖਸ਼ੇ, ਸਦਬੁੱਧੀ ਬਖਸ਼ੇ, ਸਦਭਾਵਨਾ ਬਖਸ਼ੇ, ਏਕਾ, ਇਤਫਾਕ, ਪਿਆਰ, ਮੁਹੱਬਤ ਬਖਸ਼ੇ। ਜ਼ਮਾਨਾ ਬਹੁਤ ਗਰਮ ਹੈ ਬਾਬਾ ਜੀ ਇਸ ਵੇਲੇ। ਹਾਲਾਤ ਤੇ ਹਾਲਤ ਦੋਨੋਂ ਹੀ ਗਰਮ ਹੈ। ਤੁਸੀਂ ਸਾਰੀ ਦੁਨੀਆ ਦੇਖ ਲਓ, ਕਿੱਥੇ ਕਿੱਥੇ ਅੱਗ ਨਹੀਂ ਲੱਗੀ, ਕਿੱਥੇ ਕਿੱਥੇ ਗੋਲੀਆਂ ਨਹੀਂ ਚੱਲੀਆਂ, ਕਿੱਥੇ ਕਿੱਥੇ ਜੰਗ ਨਹੀਂ ਲੱਗੀ। ਔਰ ਆ ਜੰਗ ਐਸੀ ਲੱਗੀ ਹੈ ਕਿ ਮੁੱਕਣ 'ਚ ਨਹੀਂ ਆ ਰਹੀ। ਇਹ ਰੰਗਾਂ ਦੀ ਗਰਮੀ, ਉਮੰਗਾਂ ਦੀ ਗਰਮੀ, ਇਹ ਫਿਲਮਾਂ ਦੇ ਪਰਦੇ ਤੇ ਅੰਗਾਂ ਦੀ ਗਰਮੀ। ਇਹ ਗਰਮੀ ਨਹੀਂ ਮੁੱਕਣੀ, ਇਹ ਗਰਮੀ ਨਹੀਂ ਰੁਕਣੀ, ਇਹ ਬੰਦਿਆਂ ਦੇ ਜ਼ਿਹਨਾਂ 'ਚ ਜੰਗਾਂ ਦੀ ਗਰਮੀ, ਇਹ ਹੜਤਾਲਾਂ, ਨਾਅਰੇ ਤੇ ਮੰਗਾਂ ਦੀ ਗਰਮੀ, ਇਹ ਤੋਪਾਂ, ਬੰਦੂਕਾਂ ਤੇ ਬੰਬਾਂ ਦੀ ਗਰਮੀ। ਉਹ ਇਸ ਗਰਮੀ ਨੂੰ ਠੱਲ ਪਾਓ, ਸਾਡਾ ਮੁਲਕ ਬਚਾਓ।